ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਹੁਣਾਂ ਦੀ ਜੋ ਤਸਵੀਰਾਂ ਤੁਸੀਂ ਦੇਖਦੇ ਹੋ, ਚਾਹੇ ਉਹ ਪਰਕਰਮਾ ਦੇ ਵਿੱਚ ਆਪਣੇ ਸਿੰਘਾਂ ਦੇ ਨਾਲ ਚੱਲ ਰਹੇ ਨੇ ਜਾਂ ਆਪਣੇ ਸਿੰਘਾਂ ਦੇ ਨਾਲ ਬੈਠੇ ਨੇ, ਦਰਸ਼ਨੀ ਡਿਉਢੀ ਚੋਂ ਹੱਥ ਦੇ ਵਿੱਚ ਤੀਰ ਫੜਿਆ ਹੈ, ਉਹ ਅੱਜ ਤਸਵੀਰਾਂ ਬਹੁਤ ਚੱਲਦੀਆਂ ਨੇ ਤੇ ਉਹ ਸਾਰੀਆਂ ਤਸਵੀਰਾਂ ਇਹ ਫੋਟੋ ਜਰਨਲਿਸਟ ਸਤਪਾਲ ਦਾਨਿਸ਼ ਉਹਨਾਂ ਨੇ ਖਿੱਚੀਆਂ। ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਨੇੜੇ ਇੱਕ ਐਡੀ ਸੋਹਣੀ ਜਿਹੜੀ ਕਲਾਕਾਰੀ ਕੀਤੀ ਗਈ ਸੀ, ਪਰ ਅੱਜ ਇਹ ਉਸ ਵੇਲੇ ਨਹੀਂ ਤੁਹਾਨੂੰ ਦਿਖੇਗੀ ਕਿਉਂਕਿ ਇਹ ਉਸ ਵੇਲੇ ਦੀ ਤਸਵੀਰ ਹੈਗੀ ਹੈ ਜਦੋਂ harmandir sahib ਤੇ ਗੋਲੇ ਦਾਗੇ ਗਏ, ਤਾਂ ਅੱਜ ਉੱਥੇ ਨਾਰਮਲ ਟਾਈਲਾਂ ਲੱਗੀਆਂ ਹੋਣਗੀਆਂ। ਪਰ ਇਹ ਤਸਵੀਰ ਮੈਂ ਕਹਿੰਦਾ ਤੁਸੀਂ ਖੁਸ਼ਕਿਸਮਤ ਹੋ ਜੋ ਇਹ ਤੁਹਾਨੂੰ ਕਲਾਕਾਰੀ ਦੇਖਣ ਨੂੰ ਮਿਲ ਰਹੀ ਹੈ।
ਇਹ ਜਿਹੜਾ 84 ਦਾ ਜਿਹੜਾ ਨੀਲੇ ਤਾਰੇ ਦਾ ਜਿਹੜਾ ਕੰਮ ਹੈ, ਇਹਦੀ ਜਿਹੜੀ ਬੁਨਿਆਦ ਹੈ ਉਹ ਪੰਜਾਬ ਦੇ ਨਾਲ ਕੀਤੇ ਜਾਂਦੇ ਧਰੋਹ ਅਤੇ ਉਹਨਾਂ ਦਾ ਰਾਸ਼ਟਰੀਕਰਨ ਜਿਹੜਾ ਵੈ ਇੱਕ ਪਾਰਟੀ ਦੀ ਹਕੂਮਤ ਵੱਲੋਂ ਕੀਤਾ ਜਾ ਰਿਹਾ ਸੀ, ਜਿਹਨੇ ਇਹ 1984 ਨੂੰ ਜਨਮ ਦਿੱਤਾ।
ਇਹ ਉਦੋਂ ਉੱਥੋਂ ਦੇ ਜਿਹੜੇ ਜਥੇਦਾਰ ਸੀਗੇ ਉਹਨਾਂ ਨੇ ਸਰਬੱਤ ਖਾਲਸਾ ਸੱਦਿਆ ਸੀ, ਤਾਂ ਵੱਡੀ ਗਿਣਤੀ 'ਚ ਉੱਥੇ ਸਿੰਘ ਜਿਹੜੇ ਸੀਗੇ ਉਹ ਪਹੁੰਚੇ ਸਨ। ਸੋ ਇਹ ਇੱਥੇ ਸਿੰਘ ਜੋ ਬੁੰਗੇ ਹੈਗੇ ਨੇ ਉਹਨਾਂ ਦੇ ਉੱਪਰ ਬੈਠੇ ਮੌਜੂਦ ਹੋਣਗੇ, ਤੁਸੀਂ ਉਹ ਤਸਵੀਰਾਂ ਦੇਖ ਸਕਦੇ ਹੋ। ਦੂਜੇ ਪਾਸੇ ਭਾਰਤੀ ਦੇ ਜਿਹੜੇ ਟਰੱਕ ਨੇ ਤੇ ਭਾਰਤੀ ਦੀ ਜਿਹੜੀ ਫੌਜ ਆ ਉਹ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੋਏਗੀ। ਸੋ ਇਹ ਹਰ ਇੱਕ ਜਿਹੜਾ ਮੰਜ਼ਰ ਸੀਗਾ ਆਪਣੀ ਤਸਵੀਰਾਂ ਦੇ ਵਿੱਚ ਸਤਪਾਲ ਹੋਣਾਂ ਨੇ ਕੈਦ ਕੀਤਾ ਹੈ। ਜਦੋਂ ਆਪਾਂ ਬਤੌਰ ਆਪਣਾ ਪੱਤਰਕਾਰ ਦਾ ਫਰਜ਼ ਨਿਭਾਉਂਦੇ ਸੀਗੇ, ਉਸ ਤੋਂ ਬਾਅਦ ਸਾਡੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਜਾਂਦੀ ਸੀ। ਭਾਰਤੀ ਫੌਜ ਸਾਡੇ ਘਰ ਦੇ ਵਿੱਚ ਛਾਪੇਮਾਰੀ ਕਰਦੀ ਸੀ, ਕਦੇ ਕਈ ਤਰ੍ਹਾਂ ਦੀਆਂ ਮੈਗਜ਼ੀਨ, ਕਈ ਤਰ੍ਹਾਂ ਦੇ ਜਿਹੜੇ ਪ੍ਰੂਫ ਹੈ ਉਹ ਇਕੱਠੇ ਕਰਕੇ ਲੈ ਕੇ ਜਾਂਦੀ ਸੀ। ਤੁਹਾਡੇ ਨਾਲ ਵੀ ਅਜਿਹਾ ਕੁਝ ਹੋਇਆ?
ਨਹੀਂ, ਉਹ ਸਰਚ ਤੇ ਕਰਦੇ ਹੀ ਉਹਨਾਂ ਦਾ ਡਿਊਟੀ ਸੀਗੀ, ਕਰਦੇ ਰਹਿਣ। ਅਸੀਂ ਤੇ ਕੋਈ ਗਲਤ ਕੰਮ ਅਜੇ ਤੱਕ ਕੀਤਾ ਹੀ ਨਹੀਂ। ਤੇ ਉਹ ਸਰੇਆਮ ਹੀ ਅਸੀਂ ਰਜਿਸਟਰਡ ਸੀਗੇ, ਵੀ ਸਰਕਾਰ ਨੇ ਸਾਡੇ ਪਾਸ ਬਣਾਏ ਸੀਗੇ। ਤੇ ਜਿਹੜੀ ਏਜੰਸੀਆਂ ਨੇ ਉਹ ਕਰਦੀਆਂ ਹੁੰਦੀਆਂ ਨੇ, ਏਜੰਸੀ ਵਾਲਿਆਂ ਨੂੰ ਪਤਾ ਹੀ ਹੁੰਦਾ ਹੈ ਕਿਹੜਾ ਬੰਦਾ ਕੀ ਹੈ। ਅਸਲੀ ਕੰਮ ਹੀ ਉਹ ਸੀਗਾ। ਹੁਣ ਤੇ ਜੰਮਦੇ ਬੱਚੇ ਦੇ ਹੱਥ ਕੰਪਿਊਟਰ ਹੈ, ਮੋਬਾਈਲ ਹੈ, ਜੋ ਆਪੋ ਆਪਣੀ ਤਸਵੀਰ ਆਪ ਹੀ ਖਿੱਚ ਲੈਂਦੇ ਨੇ।
ਹੂੰ ਬਿਲਕੁਲ।
ਤੇ ਕੰਮ ਤੇ ਉਦੋਂ ਸੀਗਾ ਜਦੋਂ ਅਸੀਂ ਭੱਜ ਨੱਸ ਕਰੀਦੀ ਸੀ, ਫੋਟੋ ਖਿੱਚੀ ਦੀ ਸੀ, ਖਿੱਚਣ ਲੱਗਿਆ ਵੀ ਟਾਰਗੇਟ ਪਹਿਲਾਂ ਵੇਖੀਦਾ ਸੀਗਾ, ਫਿਰ ਭੱਜੀਦਾ ਸੀਗਾ, ਉਹਨੂੰ ਡਿਵੈਲਪ ਕਰੀਦਾ ਸੀਗਾ, ਨੈਗੇਟਿਵ ਸੁੱਕਦੇ ਸੀ।
ਹੂੰ
ਰਾਤ ਦੇ 1-1 2-2 ਵਜੇ ਤੱਕ ਅਸੀਂ darbar sahib ਰਹੇ ਹਾਂ, ਮੀਟਿੰਗਾਂ ਹੁੰਦੀਆਂ ਸੀ ਉਹਨਾਂ ਦੀ ਕਵਰ ਕਰਦੇ ਰਹੇ।
ਹੋਰ ਵੀ ਤੁਹਾਡੇ ਉਸ ਵੇਲੇ ਪੱਤਰਕਾਰ ਸੰਗੀ ਸਾਥੀ ਹੋਣਗੇ?
ਬੜੇ ਬਹੁਤ ਸਾਰੇ ਹੈ, ਚੱਲ ਗਏ ਕਈ ਵਿਚਾਰੇ ਦੁਨੀਆ ਤੋਂ, ਕਈ ਹੈਗੇ ਨੇ ਮੇਰੇ।
ਹੂੰ
ਬੜੇ ਸ਼ਾਂਤ ਸੁਭਾਅ ਸੀ, ਕਦੀ ਪੋਲੀਟੀਕਲ ਗੱਲ ਨਹੀਂ ਸੀ ਹੋਈ।
ਹੂੰ
ਬਸ ਮੇਰਾ ਤੇ ਮਕਸਦ ਉਹ ਸੀ ਕਿ ਉਹ ਚੰਗੀ ਤਸਵੀਰ ਬਣ ਜਾਏ। ਉਹਨਾਂ ਦੀਆਂ ਜਿਹੜੀਆਂ ਬਾਹਰਲੇ ਆਉਂਦੇ ਸੀਗੇ, ਕੋਈ ਰਾਈਟਰ, ਕੋਈ ਲੀਡਰ, ਉਹਨਾਂ ਨਾਲ ਤਸਵੀਰਾਂ 'ਤੇ ਉਹ ਲਿਖਦੇ ਰਹਿਣ।
ਹੂੰ ਉਹਨਾਂ ਦੇ ਆਰਟੀਕਲ ਲਿਖੇ ਜਾਂਦੇ ਸੀਗੇ। ਹੂੰ।
ਮੇਰਾ ਤਾਂ ਕੰਮ ਤਸਵੀਰ ਨੂੰ ਉਜਾਗਰ ਕਰਨਾ ਸੀਗਾ। ਸ਼ਾਇਦ ਹੀ ਕੋਈ ਇਹੋ ਜਿਹਾ ਪੱਥਰ ਦਿਲ ਬੰਦਾ ਕੋਈ ਹੋਏਗਾ ਜਿਹੜਾ ਸਰਕਾਰੀ ਤੌਰ 'ਤੇ ਕੋਈ ਜਸ਼ਨ ਮਨਾਉਂਦਾ ਹੋਊਗਾ, ਪਰ ਜਿਹੜਾ ਗੁਰੂ ਦੇ ਭੈ ਵਿੱਚ ਰਹਿਣ ਵਾਲੇ ਲੋਕ ਨੇ ਉਹ ਇਸ ਸਮੇਂ ਨੂੰ ਆਪਣੇ ਜਿਸਮ 'ਤੇ ਹੰਢਾਏ, ਆਪਣੇ ਜਿਹੜੇ ਸਕੇ ਸੰਬੰਧੀ ਜਿਹੜੇ ਸੀਗੇ ਉਹਨਾਂ ਨੂੰ ਉਹਨਾਂ ਨੇ ਗਵਾਇਆ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ। ਗੱਲ ਕਰਦੇ ਹਾਂ June 1984 ਜੋ ਬੀਤਿਆ, ਉਸ ਤੋਂ ਬਾਅਦ ਭਾਰਤੀ ਹਕੂਮਤ ਨੇ ਕਿਸ ਤਰੀਕੇ ਟੈਂਕਾਂ ਤੋਪਾਂ ਦੇ ਨਾਲ ਗੋਲੇ ਦਾਗੇ। ਉਹ ਗੋਲੇ ਇਕੱਲੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਹੀਂ, ਹਰ ਸਿੱਖਾਂ ਦੇ ਤਨ ਦੇ ਉੱਪਰ ਉਹ ਗੋਲੇ ਦਾਗੇ ਗਏ ਤੇ ਅੱਜ ਵੀ ਉਸ ਦੇ ਜ਼ਖਮ ਹਰੇ ਨੇ। ਉਸ ਤੋਂ ਬਾਅਦ ਚਾਰੇ ਪਾਸੇ ਇੱਕ ਸਨਸਨੀ ਜ਼ਰੂਰ ਫੈਲ ਗਈ, ਪਰ ਉਸ ਤੋਂ ਬਾਅਦ ਜੋ ਤਸਵੀਰਾਂ ਅਸੀਂ 1984 ਦੀਆਂ ਦੇਖਦੇ ਹਾਂ, ਉਹ ਮੂੰਹ ਬੋਲਦੀਆਂ ਤਸਵੀਰਾਂ ਨੇ। ਮੇਰੇ ਨਾਲ ਉਸ ਵਕਤ ਦੇ ਸੀਨੀਅਰ ਫੋਟੋ ਜਰਨਲਿਸਟ ਸਤਪਾਲ ਦਾਨਿਸ਼ ਜੀ ਮੌਜੂਦ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਸਮਾਂ ਅਜਿਹਾ ਸੀਗਾ ਉਦੋਂ ਘਰੋਂ ਨਿਕਲਣ ਤੋਂ ਵੀ ਲੋਕ ਡਰਦੇ ਸੀਗੇ, ਪਰ ਉਦੋਂ ਸੰਘਰਸ਼ੀ ਯੋਧੇ ਆਪਾਂ ਜਿਨ੍ਹਾਂ ਨੂੰ ਕਹਿ ਲਈਏ, ਇਹ ਫੋਟੋ ਜਰਨਲਿਸਟ ਉਸ ਵਕਤ ਦੇ ਸਤਪਾਲ ਦਾਨਿਸ਼ ਜੀ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Nirpakh Post ਤੇ।
ਸਤਿ ਸ਼੍ਰੀ ਅਕਾਲ ਜੀ ਤੁਹਾਡਾ ਵੀ ਤੇ ਦਰਸ਼ਕਾਂ ਦਾ ਵੀ।
ਸਰ, ਉਹ June 84 ਨੂੰ ਜਦੋਂ ਯਾਦ ਕਰਦੇ ਹਾਂ ਤਾਂ ਅੱਜ ਵੀ ਸਾਡੀਆਂ ਅੱਖਾਂ ਨਮ, ਹਰ ਇੱਕ ਸੰਗਤ ਦੀਆਂ ਅੱਖਾਂ ਨਮ ਹੋ ਜਾਂਦੀਆਂ, ਕਿਉਂਕਿ ਉਦੋਂ ਉਹ ਵੇਲਾ ਸੀਗਾ ਜਦੋਂ ਮਾਵਾਂ ਆਪਣੇ ਪੁੱਤਾਂ ਨੂੰ ਘਰ ਉਡੀਕਦੀਆਂ ਰਹੀਆਂ ਜੋ ਆਪਣੇ ਘਰੋਂ ਸ਼੍ਰੀ harmandir ਸਾਹਿਬ ਦਰਸ਼ਨ ਕਰਨ ਗਏ ਸੀਗੇ। ਉਹ ਸਮਾਂ ਕਿੱਦਾਂ ਦਾ ਸੀਗਾ ਜਦੋਂ ਉਹ ਮਾਹੌਲ ਸਿਰਜਿਆ ਗਿਆ? ਉਹ ਮਾਹੌਲ ਸਿਰਜਣ ਨੂੰ ਸਮਾਂ ਜ਼ਰੂਰ ਲੱਗਾ। 1978 ਦੇ ਵਿੱਚ ਜਦੋਂ ਨਿਰੰਕਾਰੀ ਕਾਂਡ ਹੋਇਆ, ਉਸ ਤੋਂ ਬਾਅਦ ਇਹ ਘਟਨਾਵਾਂ ਲਗਾਤਾਰ ਵਧਦੀਆਂ ਗਈਆਂ, 84 ਤੱਕ ਇਸ ਦੀ ਸਮਾਪਤੀ ਹੋਈ। ਤੁਹਾਡੇ ਮੁਤਾਬਕ ਕੀ ਕੀ ਮਾਹੌਲ ਉਸ ਵੇਲੇ ਸਿਰਜਿਆ ਗਿਆ ਸੀਗਾ ਜਦੋਂ ਤੁਸੀਂ ਉਸ ਵੇਲੇ ਮੌਜੂਦ ਸੀਗੇ?
78 ਦੀ ਜਿਹੜੀ ਗੱਲ ਹੈ ਨਾ, ਦਾ ਸਫ਼ਰ ਜਿਹੜਾ ਉਹ 84 ਤੱਕ ਦਾ ਸਫ਼ਰ ਜਿਹੜਾ ਵਿਚਲਾ ਸੀ, ਉਹ ਬੜਾ ਕੰਡਿਆਂ ਵਾਲਾ ਸੀਗਾ। ਹਰ ਜਗ੍ਹਾ ਹਰ ਸਿਆਸੀ ਬੰਦਾ, ਹਰ ਧਾਰਮਿਕ ਬੰਦਾ ਉਹ ਆਪਣੇ ਆਪਣੇ ਵਿਚਾਰਧਾਰਾ ਦੇ ਨਾਲ ਸੰਗਤਾਂ ਨੂੰ ਮਿਸਗਾਈਡ ਕਰਦਾ ਰਿਹਾ। ਅਤੇ ਜਿਹੜਾ ਗੁਰੂ ਮਹਾਰਾਜ ਦੀ ਦਿੱਤੀ ਸਿੱਖਿਆ ਅਨੁਸਾਰ ਉਹ ਨਹੀਂ ਚੱਲਦੇ ਰਹੇ, ਅਤੇ ਜਿਹੜਾ ਗੁਰੂ ਮਹਾਰਾਜ ਦੀ ਸਿੱਖਿਆ ਅਨੁਸਾਰ ਨਹੀਂ ਚੱਲਦਾ ਉਹ ਹਮੇਸ਼ਾ ਝੋਟਾ ਖਾਂਦਾ ਰਹਿੰਦਾ ਹੈ। ਅਤੇ ਇਹ ਜਿਹੜਾ 84 ਦਾ ਜਿਹੜਾ ਦੀਲੇ ਤਾਰੇ ਦਾ ਜਿਹੜਾ ਕੰਮ ਹੈ, ਇਹਦੀ ਜਿਹੜੀ ਬੁਨਿਆਦ ਹੈ ਉਹ ਪੰਜਾਬ ਦੇ ਨਾਲ ਕੀਤੇ ਜਾਂਦੇ ਧਰੋਹ ਅਤੇ ਉਹਨਾਂ ਦਾ ਰਾਸ਼ਟਰੀਕਰਨ ਜਿਹੜਾ ਵੈ ਇੱਕ ਪਾਰਟੀ ਦੀ ਹਕੂਮਤ ਵੱਲੋਂ ਕੀਤਾ ਜਾ ਰਿਹਾ ਸੀ, ਜਿਹਨੇ 1984 ਨੂੰ ਜਨਮ ਦਿੱਤਾ।
ਬਿਲਕੁਲ।
ਇਹ ਜਨਮ ਦੇ ਵਿੱਚ ਸਿੱਖ ਧਰਮ ਦੇ ਹਰ ਇਨਸਾਨ ਦਾ ਹਿਰਦਾ ਵਲੋਧਿਆ ਗਿਆ, ਪੀੜਾਂ ਮਹਿਸੂਸ ਕੀਤੀਆਂ। ਸ਼ਾਇਦ ਹੀ ਕੋਈ ਇਹੋ ਜਿਹਾ ਪੱਥਰ ਦਿਲ ਬੰਦਾ ਕੋਈ ਹੋਏਗਾ ਜਿਹੜਾ ਸਰਕਾਰੀ ਤੌਰ 'ਤੇ ਕੋਈ ਜਸ਼ਨ ਮਨਾਉਂਦਾ ਹੋਊਗਾ, ਪਰ ਜਿਹੜਾ ਗੁਰੂ ਦੇ ਭੈ ਵਿੱਚ ਰਹਿਣ ਵਾਲੇ ਲੋਕ ਨੇ ਉਹ ਇਸ ਸਮੇਂ ਨੂੰ ਆਪਣੇ ਜਿਸਮ 'ਤੇ ਹੰਢਾਏ, ਆਪਣੇ ਜਿਹੜੇ ਸਕੇ ਸੰਬੰਧੀ ਜਿਹੜੇ ਸੀਗੇ, ਉਹਨਾਂ ਨੂੰ ਉਹਨਾਂ ਨੇ ਗਵਾਇਆ। ਇਹ ਵਾਤਾਵਰਨ ਜਿਹੜਾ ਸੀਗਾ, ਇਹ ਇੱਕ ਬਹੁਤ ਤਗੜੀ ਰਾਜਸੀ ਤਾਕਤ ਨੂੰ ਆਪਣਾ ਪੱਕਾ ਕਰਨ ਵਾਸਤੇ, ਦੂਜੀ ਧਿਰ ਉੱਤੇ ਗਲਬਾ ਪਾਉਣ ਵਾਸਤੇ ਕੀਤਾ ਗਿਆ। ਇਹਦੇ ਪਿੱਛੇ ਇੱਕ ਸੋਚ ਸੀ, ਜਿਹੜੀ ਇੱਕ ਕਮਿਊਨਿਟੀ ਨੂੰ ਥੋੜ੍ਹਾ ਡਾਊਨ ਕਰਨ ਲਈ ਇੱਕ ਟੇਬਲ ਕਾਨਫਰੰਸਾਂ ਹੁੰਦੀਆਂ ਰਹੀਆਂ। ਦੋਵਾਂ ਧਿਰਾਂ ਦੇ ਬੰਦੇ ਬੈਠੇ ਰਹੇ, ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਮੁਲਾਕਾਤਾਂ ਹੁੰਦੀਆਂ ਰਹੀਆਂ, ਪਰ ਜਿਹੜੀ ਸਿਆਸੀ ਚਾਲ ਸੀ ਉਹ ਸਿਰੇ ਨਹੀਂ ਚੜ੍ਹੀ ਅਤੇ ਸਿਆਸੀ ਧੋਖੇ ਜਿਹੜੇ ਸੀਗੇ ਉਹ 84 ਦਾ ਕਾਰਨ ਬਣੇ।
ਪਾਲ ਜੀ, ਉਸ ਵੇਲੇ ਮਾਹੌਲ ਇੱਦਾਂ ਦਾ ਸੀਗਾ ਕਿ ਭਾਰਤੀ ਜਿਹੜੀ ਫੌਜ ਸੀਗੀ, ਚਾਰੋਂ ਪਾਸੇ ਕਰਫਿਊ ਲਗਾ ਦਿੱਤੇ ਸੀ। ਹਰ ਇੱਕ ਰੇਡੀਓ ਤੇ ਇੱਕੋ ਗੂੰਜ ਸੁਣਦੀ ਸੀਗੀ ਕਿ ਘਰਾਂ ਚੋਂ ਬਾਹਰ ਨਾ ਨਿਕਲੋ, ਘਰਾਂ ਚੋਂ ਜਿਹੜਾ ਆ ਬਾਹਰ ਨਾ ਨਿਕਲਿਆ ਜਾਵੇ, ਘਰ ਦੇ ਵਿੱਚ ਤੁਸੀਂ ਮਹਿਫੂਜ਼ ਹੋ। ਉਸ ਵੇਲੇ ਤੁਸੀਂ ਬਤੌਰ ਪੱਤਰਕਾਰ ਉਹ ਡਿਊਟੀ ਨਿਭਾਉਂਦੇ ਹੋ, ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਊਗਾ। ਕਿਸੇ ਵੇਲੇ ਹੋਇਆ ਇੱਦਾਂ ਕਿ ਭਾਰਤੀ ਫੌਜ ਨੇ ਤੁਹਾਨੂੰ ਰੋਕਿਆ ਹੋਵੇ ਜਾਂ ਵਾਪਸ ਘਰ ਨੂੰ ਭੇਜ ਦਿੱਤਾ ਗਿਆ ਹੋਵੇ ਕਿ ਨਹੀਂ, ਇੱਥੇ ਮਾਹੌਲ ਸਹੀ ਨਹੀਂ ਹੈ?
ਨਹੀਂ, ਇਹ ਤੇ ਜਿਹੜੀ ਫੌਜ ਦੀ ਜਿਹੜੀ ਕਾਰਵਾਈ ਹੁੰਦੀ ਹੈ ਨਾ, ਉਹਦੇ ਵਿੱਚ ਸਿਵਲੀਅਨ ਨੂੰ ਦਾਖਲ ਨਹੀਂ ਕਰਦੇ, ਸ਼ਾਮਲ ਨਹੀਂ ਕਰਦੇ। ਇਹ ਤੇ ਸਾਰੇ ਪੱਤਰਕਾਰ ਜਿੰਨੇ ਵੀ ਸੀ, ਦਿੱਲੀ ਦੇ ਵਿੱਚ ਸੀ, ਜਿੱਥੋਂ ਦੇ ਵੀ ਸੀਗੇ ਜਾਂ ਹੋਰ ਬਾਹਰ ਦੇ ਵੀ ਸੀਗੇ, ਉਹਨਾਂ ਦੇ ਸਾਰੇ ਪਾਸ ਉਹਨਾਂ ਨੇ ਕਰਫਿਊ ਪਾਸ ਕੈਂਸਲ ਕਰ ਦਿੱਤੇ ਸੀਗੇ। ਉਹਨਾਂ ਦੇ ਵਿੱਚ ਸ਼ਾਮਲ ਹੋਣ ਦਾ ਮਤਲਬ ਹੀ ਕੋਈ ਨਹੀਂ ਸੀਗਾ। ਫੌਜ ਦੀ ਕਿਤੇ ਵੀ ਕਾਰਵਾਈ ਹੋਵੇ, ਉਹ ਸਿਵਲੀਅਨ ਤੇ ਉਹਨਾਂ ਨੂੰ ਲਾਗੇ ਨਹੀਂ ਲੱਗਣ ਦਿੰਦੇ ਅਤੇ ਨਾ ਹੀ ਉਹ ਲੱਗਣਾ ਚਾਹੀਦਾ ਹੀ ਹੈ, ਕਿਉਂਕਿ ਉਹਦੇ ਵਿੱਚ ਤੇ ਸਾਰਾ ਕੁਝ ਹੁੰਦਾ ਹੀ ਹੈ, ਨੁਕਸਾਨ ਹੀ ਹੁੰਦਾ ਹੈ।
ਵੈਸੇ ਕੋਸ਼ਿਸ਼ ਕੀਤੀ ਸੀ ਤੁਸੀਂ ਆਪਣੇ ਤੌਰ ਤੇ ਕਿ ਜੋ ਉਸ ਵੇਲੇ ਹੋ ਰਿਹਾ, ਕਿਉਂਕਿ ਉਹ ਲੋਕ ਤਾਂ ਮੈਨੂੰ ਲੱਗਦਾ ਕਿ ਉੱਥੇ ਮੌਜੂਦ ਜਿਹੜੇ ਉਹ ਦੇਖ ਰਹੇ ਹੋਣਗੇ, ਪਰ ਜਿੱਥੇ ਦੇਸ਼ ਤੱਕ ਗੱਲ ਪਹੁੰਚਣੀ ਸੀਗੀ ਉਹ ਤਸਵੀਰਾਂ ਰਾਹੀਂ, ਤੁਹਾਨੂੰ ਲੱਗਦਾ ਸੀ ਉਹ ਤਸਵੀਰਾਂ ਰਾਹੀਂ ਪਹੁੰਚਣੀ ਚਾਹੀਦੀ ਸੀ?
ਨਹੀਂ, ਉਹ ਤਸਵੀਰਾਂ ਜਿਹੜੀਆਂ ਉਹ ਸਰਕਾਰ ਨੇ ਖਿੱਚੀਆਂ ਹੋਣਗੀਆਂ, ਉਹ ਸਰਕਾਰ ਦੇ ਪਹੁੰਚਾ ਸਕਦੀ ਹੈ, ਆਮ ਬੰਦੇ ਤੱਕ ਤੇ ਕੋਈ ਜਾ ਨਹੀਂ ਸਕਦਾ। ਉਸ ਜਗ੍ਹਾ 'ਤੇ ਕਿਸੇ ਨੂੰ ਵੀ ਨਹੀਂ ਜਾਣ ਦਿੱਤਾ।
ਮੈਂ ਇਹ ਵੀ ਜ਼ਿਕਰ ਕਰਾਂ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਹੁਣਾਂ ਦੀ ਜੋ ਤਸਵੀਰਾਂ ਤੁਸੀਂ ਦੇਖਦੇ ਹੋ, ਚਾਹੇ ਉਹ ਪਰਕਰਮਾ ਦੇ ਵਿੱਚ ਆਪਣੇ ਸਿੰਘਾਂ ਦੇ ਨਾਲ ਚੱਲ ਰਹੇ ਨੇ ਜਾਂ ਆਪਣੇ ਸਿੰਘਾਂ ਦੇ ਨਾਲ ਬੈਠੇ ਨੇ, ਦਰਸ਼ਨੀ ਡਿਉਢੀ ਚੋਂ ਹੱਥ ਦੇ ਵਿੱਚ ਤੀਰ ਫੜਿਆ ਹੈ, ਉਹ ਅੱਜ ਤਸਵੀਰਾਂ ਬਹੁਤ ਚੱਲਦੀਆਂ ਨੇ ਤੇ ਉਹ ਸਾਰੀਆਂ ਤਸਵੀਰਾਂ ਇਹ ਫੋਟੋ ਜਰਨਲਿਸਟ ਸਤਪਾਲ ਦਾਨਿਸ਼ ਉਹਨਾਂ ਨੇ ਖਿੱਚੀਆਂ। ਤਾਂ ਇਹ ਬਹੁਤ ਸੋਹਣੀ ਤਸਵੀਰ ਹੈ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ, ਚਿਹਰੇ ਤੇ ਨੂਰ ਉਹ ਦਿਸਦਾ ਹੋਇਆ ਨਜ਼ਰ ਆ ਰਿਹਾ ਹੈ। ਫਿਰ ਇੱਕ ਤਸਵੀਰ ਇਹ ਵੀ ਮੈਂ ਸਾਂਝੀ ਕਰੂੰਗਾ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਨੇੜੇ ਇੱਕ ਐਡੀ ਸੋਹਣੀ ਜਿਹੜੀ ਕਲਾਕਾਰੀ ਕੀਤੀ ਗਈ ਸੀ, ਪਰ ਅੱਜ ਇਹ ਉਸ ਵੇਲੇ ਨਹੀਂ ਤੁਹਾਨੂੰ ਦਿਖੇਗੀ, ਕਿਉਂਕਿ ਇਹ ਉਸ ਵੇਲੇ ਦੀ ਤਸਵੀਰ ਹੈਗੀ ਹੈ ਜਦੋਂ harmandir sahib ਤੇ ਗੋਲੇ ਦਾਗੇ ਗਏ, ਤਾਂ ਅੱਜ ਉੱਥੇ ਨਾਰਮਲ ਟਾਈਲਾਂ ਲੱਗੀਆਂ ਹੋਣਗੀਆਂ। ਪਰ ਇਹ ਤਸਵੀਰ ਮੈਂ ਕਹਿੰਦਾ ਤੁਸੀਂ ਖੁਸ਼ਕਿਸਮਤ ਹੋ ਜੋ ਇਹ ਤੁਹਾਨੂੰ ਕਲਾਕਾਰੀ ਦੇਖਣ ਨੂੰ ਮਿਲ ਰਹੀ ਹੈ। ਉਸ ਤੋਂ ਬਾਅਦ ਇਹ ਤਸਵੀਰ ਜਿਹੜੀ ਦੇਖ ਰਹੇ ਹੋ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਵੱਡੀ ਗਿਣਤੀ 'ਚ ਸਿੰਘਾਂ ਦਾ ਇਕੱਠ ਹੋਇਆ, ਇਹ ਉਦੋਂ ਉੱਥੋਂ ਦੇ ਜਿਹੜੇ ਜਥੇਦਾਰ ਸੀਗੇ ਉਹਨਾਂ ਨੇ ਸਰਬੱਤ ਖਾਲਸਾ ਸੱਦਿਆ ਸੀ, ਤਾਂ ਵੱਡੀ ਗਿਣਤੀ 'ਚ ਉੱਥੇ ਸਿੰਘ ਜਿਹੜੇ ਸੀਗੇ ਉਹ ਪਹੁੰਚੇ ਸਨ। ਸੋ ਇਹ ਇੱਥੇ ਸਿੰਘ ਜੋ ਬੁੰਗੇ ਹੈਗੇ ਨੇ ਉਹਨਾਂ ਦੇ ਉੱਪਰ ਬੈਠੇ ਮੌਜੂਦ ਹੋਣਗੇ, ਤੁਸੀਂ ਉਹ ਤਸਵੀਰਾਂ ਦੇਖ ਸਕਦੇ ਹੋ। ਦੂਜੇ ਪਾਸੇ ਭਾਰਤੀ ਦੇ ਜਿਹੜੇ ਟਰੱਕ ਨੇ ਤੇ ਭਾਰਤੀ ਦੀ ਜਿਹੜੀ ਫੌਜ ਆ ਉਹ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੋਏਗੀ। ਸੋ ਇਹ ਹਰ ਇੱਕ ਜਿਹੜਾ ਮੰਜ਼ਰ ਸੀਗਾ ਆਪਣੀ ਤਸਵੀਰਾਂ ਦੇ ਵਿੱਚ ਸਤਪਾਲ ਹੋਣਾਂ ਨੇ ਕੈਦ ਕੀਤਾ ਆ। ਤਾਂ ਇਹ ਬਾਹਰ ਘੰਟਾ ਘਰ ਵਾਲੀ ਸਾਈਡ ਦੀ ਤਸਵੀਰ ਹੈ ਜਿੱਥੇ ਤੁਸੀਂ ਇੱਕ ਬੱਸ ਸੜੀ ਹੋਈ ਦੇਖ ਰਹੇ ਹੋਵੋਗੇ। ਉਸ ਤੋਂ ਬਾਅਦ ਹੋਰ ਹੂਬਹੂ ਤਸਵੀਰਾਂ, ਇਸ ਤੋਂ ਬਾਅਦ ਇੱਕ ਪਿੱਛੇ ਤਸਵੀਰ ਦਿਖਾਊਂਗਾ ਜੋ ਢਹਿ ਢੇਰੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭਾਰਤੀ ਫੌਜ ਨੇ ਕੀਤਾ। ਤਾਂ ਅੱਜ ਹਰ ਇੱਕ ਇਹ ਤਸਵੀਰ ਉਹ ਦਿਨ ਯਾਦ ਕਰਵਾ ਦਿੰਦੀ ਹੈ, ਉਹ 84 ਦਾ ਸਮਾਂ ਯਾਦ ਕਰਵਾ ਦਿੰਦੀ ਹੈ। ਅੱਜ ਸਾਡੇ ਹਿਰਦੇ ਵਲੂੰਧਰੇ ਜਾਂਦੇ ਨੇ। ਮੈਂ ਹੋਰ ਵੀ ਪੱਤਰਕਾਰਾਂ ਦੀ ਕਹਾਣੀ ਪੜ੍ਹੀ ਉਸ ਵੇਲੇ ਦੀ, ਜੋ ਪੱਤਰਕਾਰ ਉਸ ਵੇਲੇ ਮੌਜੂਦ ਸਨ, ਉਹਨਾਂ ਨੇ ਇਹ ਜ਼ਿਕਰਯੋਗ ਹੈ ਕਿ ਜਦੋਂ ਆਪਾਂ ਬਤੌਰ ਆਪਣਾ ਪੱਤਰਕਾਰ ਦਾ ਫਰਜ਼ ਨਿਭਾਉਂਦੇ ਸੀਗੇ, ਉਸ ਤੋਂ ਬਾਅਦ ਸਾਡੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਜਾਂਦੀ ਸੀ। ਭਾਰਤੀ ਫੌਜ ਸਾਡੇ ਘਰ ਦੇ ਵਿੱਚ ਛਾਪੇਮਾਰੀ ਕਰਦੀ ਸੀ, ਕਦੇ ਕਈ ਤਰ੍ਹਾਂ ਦੀਆਂ ਮੈਗਜ਼ੀਨ, ਕਈ ਤਰ੍ਹਾਂ ਦੇ ਜਿਹੜੇ ਪ੍ਰੂਫ ਹੈ ਉਹ ਇਕੱਠੇ ਕਰਕੇ ਲੈ ਕੇ ਜਾਂਦੀ ਸੀ। ਤੁਹਾਡੇ ਨਾਲ ਵੀ ਅਜਿਹਾ ਕੁਝ ਹੋਇਆ?
ਨਹੀਂ, ਉਹ ਸਰਚ ਤੇ ਕਰਦੇ ਹੀ ਉਹਨਾਂ ਦਾ ਡਿਊਟੀ ਸੀਗੀ, ਕਰਦੇ ਰਹਿਣ। ਅਸੀਂ ਤੇ ਕੋਈ ਗਲਤ ਕੰਮ ਅਜੇ ਤੱਕ ਕੀਤਾ ਹੀ ਨਹੀਂ। ਤੇ ਉਹ ਸਰੇਆਮ ਹੀ ਅਸੀਂ ਰਜਿਸਟਰਡ ਸੀਗੇ, ਵੀ ਸਰਕਾਰ ਨੇ ਸਾਡੇ ਪਾਸ ਬਣਾਏ ਸੀਗੇ। ਤੇ ਜਿਹੜੀ ਏਜੰਸੀਆਂ ਨੇ ਉਹ ਕਰਦੀਆਂ ਹੁੰਦੀਆਂ ਨੇ, ਏਜੰਸੀ ਵਾਲਿਆਂ ਨੂੰ ਪਤਾ ਹੀ ਹੁੰਦਾ ਕਿਹੜਾ ਬੰਦਾ ਕੀ ਹੈ।
ਕਿਉਂਕਿ ਉਸ ਵੇਲੇ ਇਹ ਵੀ ਕਿਹਾ ਜਾਂਦਾ, ਜਿਨ੍ਹਾਂ ਦੀ ਮੈਂ ਸਟੋਰੀ ਦਾ ਜ਼ਿਕਰ ਕਰ ਰਿਹਾ, ਚਲੋ ਮੈਂ ਨਾਮ ਤਾਂ ਨਹੀਂ ਲੈਣਾ ਚਾਹੂੰਗਾ, ਉਹਨਾਂ ਨੇ ਜ਼ਰੂਰ ਇਹ ਮੈਂਸ਼ਨ ਕੀਤਾ ਹੈ ਕਿ ਮੇਰੇ ਘਰ ਦੇ ਵਿੱਚੋਂ ਕਈ ਜੋ ਖਾਲਿਸਤਾਨ ਦੇ ਰਿਲੇਟਿਡ ਮੈਗਜ਼ੀਨ ਸੀਗੀਆਂ ਜਾਂ ਉਹਦੇ ਰਿਲੇਟਿਡ ਕੋਈ ਨਿਊਜ਼ਪੇਪਰ ਦੀਆਂ ਕਟਿੰਗਾਂ ਸੀਗੀਆਂ, ਤਾਂ ਉਹ ਵੀ ਉਹਨਾਂ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਏ ਸੀਗੇ।
ਨਹੀਂ, ਇਹਦੇ ਬਾਰੇ ਮੈਂ ਨਹੀਂ ਕੋਈ ਕਹਿ ਸਕਦਾ। ਇਹ ਤੇ ਜਿਹੜਾ ਜਿਹੜਾ ਬੰਦਾ ਵਿਚਾਰ ਕੋਈ ਗਲਤ ਰੱਖਦਾ ਵਾ ਜਾਂ ਠੀਕ ਰੱਖਦਾ ਵਾ, ਇਹ ਉਹਦੀ ਸੋਚ ਹੈ। ਜਿਹੜੀ ਸੋਚ ਜਿਹੜੀ ਵਿਚਾਰਾਂ ਦੀ ਹੈ, ਉਹਦੇ ਵਾਸਤੇ ਕਿਸੇ ਦੇ ਕਿੰਤੂ ਪਰੰਤੂ ਮੈਂ ਨਹੀਂ ਕਰ ਸਕਦਾ।
ਤੁਹਾਨੂੰ ਬੁਲਾ ਕੇ ਕਿਸੇ ਤਰ੍ਹਾਂ ਦੀ ਇੰਟਰੋਗੇਸ਼ਨ ਜਾਂ ਤੁਹਾਡੇ ਤੋਂ ਪੁੱਛਗਿੱਛ ਕੀਤੀ ਗਈ ਹੋਵੇ?
ਨਹੀਂ, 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 ਕੋਈ ਨਹੀਂ, ਕੋਈ। ਜਦੋਂ ਸਰਕਾਰ ਨੇ ਮੈਨੂੰ ਦਿੱਤਾ ਵੈ ਕਰਫਿਊ ਪਾਸ, ਤੇ ਉਹਨਾਂ ਨੂੰ ਪਤਾ ਹੀ ਹੈ, ਮੇਰੀ ਬੈਕਗਰਾਉਂਡ ਦਾ ਹੀ ਪਤਾ ਹੈ।
ਉਸ ਵੇਲੇ ਤੁਸੀਂ ਜੋ ਸਮਾਂ ਬਤੀਤ ਹੋਇਆ, 6 ਜੂਨ ਘੱਲੂਘਾਰੇ ਦਾ ਸਮਾਂ ਲੰਘਿਆ, ਉਸ ਤੋਂ ਬਾਅਦ ਤੁਸੀਂ ਤਸਵੀਰਾਂ ਕੈਦ ਕੀਤੀਆਂ। ਉਸ ਵੇਲੇ ਦਰਸ਼ਨੀ ਡਿਉਢੀ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਅੰਗ ਤੇ ਗੋਲੀਆਂ ਲੱਗੀਆਂ, ਜ਼ਖਮੀ ਹੋਏ, ਉਹ ਤੁਸੀਂ ਉਹਦੇ ਮੌਕੇ ਤੇ ਮੈਨੂੰ ਲੱਗਦਾ ਤਸਵੀਰਾਂ ਖਿੱਚੀਆਂ ਹੋਣਗੀਆਂ, ਆਪਣੇ ਅੰਦਰ ਵੀ ਤੁਹਾਡੇ ਅੱਜ ਕੈਦ ਹੋਣਗੀਆਂ।
ਹਾਂਜੀ, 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 ਬਿਲਕੁਲ, ਬਿਲਕੁਲ ਖਿੱਚੀ।
ਕੀ ਕੀ ਫੀਲ ਕੀਤਾ ਉਸ ਦਿਨ? ਕਿਉਂਕਿ ਮੈਨੂੰ ਲੱਗਦਾ ਕਿ ਉਹ ਉਸ ਦਿਨ ਬੰਦਾ ਆਪਣੇ ਕੰਮ ਕਾਰ ਛੱਡ ਕੇ ਸਭ ਭੁੱਲ ਜਾਂਦਾ ਹੈ ਤੇ ਉਹ ਨਹੀਂ ਬਿਆਨ ਕੀਤਾ ਜਾ ਸਕਦਾ।
ਨਹੀਂ, ਇਹ ਜਰਨਲਿਜ਼ਮ ਵੀ ਕੰਮ ਹੀ ਹੈ।
ਜੇ ਅਸੀਂ ਇਹ ਨਹੀਂ ਕਰਾਂਗੇ ਤੇ ਫਿਰ ਸਾਡੇ ਤਵੇ ਵੀ ਠੰਡੇ ਰਹਿਣਗੇ। ਤੇ ਅਸੀਂ ਬੜੇ ਵਿਸ਼ਵਾਸ ਨਾਲ ਤੇ ਇਮਾਨਦਾਰੀ ਨਾਲ ਕੰਮ ਕਰਦੇ ਰਹੇ ਹਾਂ, ਇਹ 'ਚ ਕੋਈ ਸ਼ੱਕ ਨਹੀਂ ਗਾ।
ਕੀ ਦੇਖਿਆ ਉਦੋਂ ਜੋ 6 ਜੂਨ ਤੋਂ ਬਾਅਦ ਦਰਸ਼ਨੀ ਡਿਉਢੀ ਦਾ ਕੀ ਮਾਹੌਲ ਸੀਗਾ? ਲੋਕਾਂ ਦੇ ਬਾਅਦ ਚੋਂ ਕਿੰਨਾ ਕੁ ਡਰ ਰਿਹਾ ਮਨਾਂ ਦੇ ਵਿੱਚ ਸ਼੍ਰੀ harmandir sahib ਆਉਣ ਲਈ?
ਨਹੀਂ, ਇਹ ਲੋਕ ਹੀ ਦੱਸ ਸਕਦੇ ਨੇ ਕਿ ਉਹਨਾਂ ਦੇ ਮਨ 'ਚ ਕੀ ਡਰ ਹੈ, ਕੀ ਨਹੀਂ ਹੈ। ਡਰ ਵੀ ਹੈ ਕਿ ਖੁਸ਼ੀ ਹੈ ਕਿ ਕੀ ਹੈ। ਇਹ ਡਰ ਤੇ ਮੈਂ ਨਹੀਂ ਦੱਸ ਸਕਦਾ। ਇਹ ਤੇ ਜਿਹੜਾ ਡਰ ਤੇ ਜਿਹੜਾ ਦੁੱਖ ਹੈ, ਉਹ ਮੈਂ ਜਾਤੀ ਤੌਰ 'ਤੇ ਆਪਣੀ ਖੁਦ ਗੱਲ ਕਰ ਸਕਦਾ। ਲੋਕਾਂ ਬਾਰੇ ਕੀ ਹੈ, ਉਹ ਲੋਕੀ ਉਦੋਂ ਕੱਲ੍ਹ ਨੂੰ ਹੱਸਦੇ ਹੋਣਗੇ, ਅੱਜ ਰੋਂਦੇ ਹੋਣਗੇ, ਕੱਲ੍ਹ ਨੂੰ ਫਿਰ ਹੱਸਣਗੇ। ਇਹ
ਬਤੌਰ ਸਿੱਖ ਹੋਣ ਦੇ ਨਾਤੇ ਤੁਸੀਂ ਕੀ ਫਰਜ਼ ਸਮਝਿਆ ਉਸ ਵੇਲੇ ਆਪਣਾ, ਜਾਂ ਕੀ ਡਿਊਟੀ ਨਿਭਾਈ ਜਾਂ ਕੀ ਫੀਲ ਕੀਤਾ?
ਬਤੌਰ ਸਿੱਖ ਹੋਣ ਦੇ ਨਾਤੇ ਮੈਂ ਇਹ ਮਹਿਸੂਸ ਕੀਤਾ ਹੈ ਕਿ ਮੇਰਾ ਜਿਹੜਾ ਵਿਰਸਾ ਹੈ, ਜਿਹੜਾ ਢਹਿ ਢੇਰੀ ਹੋ ਗਿਆ ਵਾ, ਉਹਦਾ ਮੈਨੂੰ ਅਫਸੋਸ ਹੈ।
ਅੱਜ ਵੀ ਯਾਦ ਆਉਂਦੀ ਹੈ ਜਦੋਂ harmandir sahib ਜਾਂਦੇ ਹੋ, ਉਹ ਸਮਾਂ ਤੁਹਾਨੂੰ ਯਾਦ ਆਉਂਦਾ ਹੋ?
ਨਹੀਂ, ਮੈਨੂੰ ਅਜੇ ਵੀ ਉਹ ਯਾਦ ਆਉਂਦਾ ਕਿ ਜਿੱਥੇ ਮੇਰੇ ਗ੍ਰੈਂਡਫਾਦਰ ਕੰਮ ਕਰਦੇ ਸੀਗੇ, ਉਹ ਅਜੇ ਵੀ ਹੈਗੇ ਨੇ ਉੱਥੇ, ਅਤੇ ਮੈਨੂੰ ਉਹਦੇ ਸਰੂਰ ਆਉਂਦਾ ਉਹਦੇ ਕੰਮਾਂ ਦਾ।
ਕਿਉਂਕਿ ਉਸ ਵੇਲੇ ਦੀ ਜਦੋਂ ਗੱਲ ਕਰਦੇ ਹਾਂ ਤਾਂ ਜਦੋਂ ਗੋਲੀਆਂ ਚੱਲਦੀਆਂ ਚਾਰੇ ਪਾਸੇ, ਜਿਹੜੇ ਸਿੰਘ ਕੀਰਤਨ ਕਰ ਰਹੇ ਸੀ ਉਹਨਾਂ ਦੇ ਗੋਲੀਆਂ ਲੱਗੀਆਂ, ਜੋ ਪਰਿਕਰਮਾ ਦੇ ਵਿੱਚ ਸੰਗਤਾਂ ਸੀ ਉਹ ਗੋਲੀਆਂ ਦੇ ਨਿਸ਼ਾਨੇ ਬਣੇ। ਸਾਡੇ ਅਕਾਲ ਤਖਤ ਸਾਹਿਬ ਨੂੰ ਜੋ ਛੇਵੇਂ ਪਾਤਸ਼ਾਹੀ ਮੀਰੀ ਪੀਰੀ ਦੇ ਮਾਲਕ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਨੇ ਉਹ ਐਡਾ ਤਖਤ ਸਾਜਿਆ ਹੋਵੇ ਤਾਂ ਉਸ ਨੂੰ ਢਹਿ ਢੇਰੀ ਕਰ ਦੇਣਾ ਤਾਂ ਬਹੁਤ ਮੰਦਭਾਗੀ ਗੱਲ ਹੈਗੀ ਹੈ। ਤਾਂ ਉਸ ਵੇਲੇ ਦੀ ਗੱਲ ਕਰਦਾ ਹਾਂ ਤੇ ਭਾਰਤੀ ਹਕੂਮਤ ਨੇ ਅਜਿਹਾ ਕਿਉਂ ਕੀਤਾ ਹੋਵੇਗਾ? ਆਪਰੇਸ਼ਨ ਜਿਹੜਾ ਬਲੂ ਸਟਾਰ ਆ, ਕੀ ਕਮੀਆਂ ਰਹਿ ਗਈਆਂ ਹੋਣਗੀਆਂ ਜੋ ਇਹ ਕਰਨਾ ਪੈ ਗਿਆ?
ਨਹੀਂ, ਇਹ ਤਾਂ ਸਿਆਸੀ ਗੱਲਾਂ ਨੇ। ਮੈਂ ਤਾਂ ਬੀਇੰਗ ਜਰਨਲਿਸਟ ਕੰਮ ਕਰਦਾ ਰਿਹਾ। ਜੋ ਹੋਣਾ ਮੈਂ ਉਹ ਅਸੀਂ ਖਿੱਚਣਾ। ਇਹ ਤਾਂ ਗੱਲਾਂ ਬਹੁਤ ਉੱਚੇ ਦੀਆਂ ਨੇ, ਇਹ ਉਹ ਸੋਚ ਸਕਦੇ ਨੇ ਜਾਂ ਜਿਹੜੇ ਕਾਬਜ਼ ਨੇ ਬੰਦੇ ਧਰਮਾਂ ਉੱਤੇ, ਉਹ ਸੋਚ ਸਕਦੇ ਨੇ।
ਪੱਤਰਕਾਰੀ ਦੀ ਗੱਲ ਕਰਦੇ ਹਾਂ, ਜਰਨਲਿਸਟ, ਫੋਟੋ ਜਰਨਲਿਸਟ ਤੇ ਹੁੰਦੇ ਆ। ਉਸ ਵੇਲੇ ਤਾਂ ਚਲੋ ਫੋਟੋ ਕੈਮਰਾ ਹੋਰ ਹੁੰਦੇ ਸੀਗੇ, ਰੀਲਾਂ ਵਾਲੇ ਕੈਮਰੇ ਹੁੰਦੇ ਸੀ। ਅੱਜ ਤਾਂ ਆਪਾਂ ਫੋਨ 'ਚੋਂ ਉਸ ਵੇਲੇ ਫੋਟੋ ਕੱਢੀ ਤਾਂ ਭੇਜਤੀ ਚੈਨਲ ਤੇ।
ਹਾਂਜੀ, ਬਿਲਕੁਲ।
ਤੁਹਾਡੇ ਵੇਲੇ ਕਿੰਨਾ ਕੁ ਸੰਘਰਸ਼ ਰਿਹਾ?
ਬੜਾ ਸੰਘਰਸ਼, ਅਸਲੀ ਕੰਮ ਹੀ ਉਹ ਸੀਗਾ। ਹੁਣ ਤਾਂ ਜੰਮਦੇ ਬੱਚੇ ਦੇ ਹੱਥ ਕੰਪਿਊਟਰ ਹੈ, ਮੋਬਾਈਲ ਹੈ, ਜੋ ਆਪੋ ਆਪਣੀ ਤਸਵੀਰ ਆਪ ਹੀ ਖਿੱਚ ਲੈਂਦੇ ਨੇ।
ਬਿਲਕੁਲ।
ਅਤੇ ਕੰਮ ਤਾਂ ਉਦੋਂ ਸੀਗਾ ਜਦੋਂ ਅਸੀਂ ਭੱਜ ਨੱਸ ਕਰੀ ਦੀ ਸੀ, ਫੋਟੋ ਖਿੱਚੀ ਦੀ ਸੀ, ਖਿੱਚਣ ਲੱਗਿਆ ਵੀ ਟਾਰਗੇਟ ਪਹਿਲਾਂ ਵੇਖੀਦਾ ਸੀਗਾ, ਫਿਰ ਭੱਜੀਦਾ ਸੀਗਾ, ਉਹਨੂੰ ਡਿਵੈਲਪ ਕਰੀਦਾ ਸੀਗਾ, ਨੈਗੇਟਿਵ ਸੁੱਕਦੇ ਸੀ, ਉਹ ਫਿਰ ਪ੍ਰਿੰਟ ਕਰਦੇ ਸੀਗੇ, ਪ੍ਰਿੰਟ ਕਰਕੇ ਫਿਰ ਮੈਟਰ ਬਣਾਉਂਦੇ ਸੀ। ਮੈਟਰ ਤੋਂ ਬਾਅਦ ਭੱਜ ਕੇ ਕਦੀ ਰੇਲਵੇ ਸਟੇਸ਼ਨ 'ਤੇ, ਕਦੀ ਬੱਸ ਸਟੈਂਡ 'ਤੇ, ਕਦੀ ਬਾਈ ਏਅਰ ਭੇਜਣਾ।
ਉਸ ਵੇਲੇ ਫੋਟੋ ਡਾਕ ਕਰਾਉਣੀ ਪੈਂਦੀ ਸੀ?
ਨਹੀਂ, ਉਹ ਤੋਂ ਕਲਰਡ ਵੀ ਸੀਗੀਆਂ, ਟਰਾਂਸਪੇਰੈਂਸੀ ਵੀ ਖਿੱਚੀਆਂ ਹੋਈਆਂ ਹੁੰਦੀਆਂ ਸੀ।
ਨਹੀਂ ਨਹੀਂ, ਮਤਲਬ ਮੈਂ ਕਹਿ ਰਿਹਾ ਕਿ ਡਾਕ, ਹਾਂ, ਪੋਸਟ ਕਰਾਉਣੀ ਪੈਂਦੀ ਸੀ।
ਹਾਂ, ਡਾਕ ਵੀ, ਡਾਕ, ਹਾਂ, ਡਾਕ ਵੀ ਕਰਾਉਣੀ, ਬਾਈ ਪੋਸਟ ਵੀ ਜਾਂਦੀਆਂ ਸੀ, ਬਾਕੀ ਉਹ ਬੱਸਾਂ 'ਤੇ ਵੀ ਜਾਂਦੇ ਸੀਗੇ।
ਕਿੰਨਾ ਕੁ ਸਮਾਂ ਲੱਗਦਾ ਸੀ ਉਹ ਤਸਵੀਰ ਭੇਜਣ ਨੂੰ?
ਮਤਲਬ ਅਗਲੇ ਦਿਨ ਹੀ ਮਿਲਦੀ ਸੀਗੀ, ਅਗਲੇ ਦਿਨ ਮਿਲਦੀ ਸੀ।
ਅਗਲੇ ਦਿਨ ਅਖਬਾਰ 'ਚ ਲੱਗ ਜਾਂਦੀ ਸੀ।
ਬਾਕੀ ਉਹ ਵੀ ਭੱਜੇ ਆਉਂਦੇ ਸੀ ਲੈਣ ਵਾਸਤੇ, ਇੱਧਰੋਂ ਫੋਨ ਕਰ ਦਈਦਾ ਸੀਗਾ। ਮਤਲਬ ਕਿ ਬੜਾ ਭੱਜ ਨੱਸ ਵਾਲਾ ਕੰਮ ਸੀਗਾ। ਰਾਤ ਦੇ 1-1, 2-2 ਵਜੇ ਤੱਕ ਅਸੀਂ darbar sahib ਰਹੇ ਹਾਂ।
ਮੀਟਿੰਗਾਂ ਹੁੰਦੀਆਂ ਸੀ, ਉਹਨਾਂ ਦੀ ਕਵਰ ਕਰਦੇ ਰਹੇ।
ਹੋਰ ਵੀ ਤੁਹਾਡੇ ਉਸ ਵੇਲੇ ਪੱਤਰਕਾਰ ਸੰਗੀ ਸਾਥੀ ਹੋਣਗੇ?
ਬੜੇ ਬਹੁਤ ਸਾਰੇ ਹੀ ਹੈ, ਚੱਲ ਗਏ ਕਈ ਵਿਚਾਰੇ ਦੁਨੀਆ ਤੋਂ, ਕਈ ਹੈਗੇ ਨੇ ਮੇਰੇ।
ਤੁਹਾਡੀ ਕਿੰਨੀ ਉਮਰ ਹੋ ਗਈ ਇਸ ਵੇਲੇ?
ਮੇਰੀ 75 ਹੈ।
ਉਦੋਂ ਕਿੰਨੀ ਉਮਰ ਸੀ ਤੁਹਾਡੀ?
35 ਕੁ ਸਾਲ ਦੀ ਹੋਊਗੀ, ਉਹ ਦੇ ਲਓ 40 ਸਾਲ ਹੋਰ ਲਾ ਲਓ ਅੱਗੇ।
35 ਸਾਲ ਹੋ ਗਏ, 41 ਸਾਲ ਹੋ ਗਏ।
ਹਾਂ।
ਕਿੱਦਾਂ ਹੁਣ ਇਹ ਦਿਨ ਲੰਘਦੇ ਨੇ ਤੁਹਾਡੇ, ਕਿਉਂਕਿ ਦੁਕਾਨ ਵੀ ਤੁਹਾਡੀ ਬਿਲਕੁਲ harmandir sahib ਦੇ ਨਾਲ ਹੈ?
ਨਹੀਂ, ਬੜੇ ਵਧੀਆ ਲੰਘਦੇ ਨੇ। ਉਹ ਗੁਰੂ ਆਸੇ ਅਨੁਸਾਰ ਤੁਰੀਦਾ ਵਾ, ਸਾਡੀ ਉਹ ਕੋਈ ਹੋਂਦ ਹੈ। ਅਸੀਂ ਕ੍ਰੀਏਟਿਵ ਬੰਦੇ ਹਾਂ, ਪੇਂਟਿੰਗ ਕਰਦੇ ਹਾਂ ਸਾਰੀ ਦੁਨੀਆ 'ਚ। ਸਿਰਫ ਫੋਟੋਗ੍ਰਾਫੀ ਵਾਸਤੇ ਨਹੀਂ ਹੈ, ਮੈਂ ਪੇਂਟਿੰਗ ਵੀ ਕਰਦਾ, ਸਾਰੀ ਦੁਨੀਆ 'ਚ ਮੇਰਾ ਨਾਮ ਹੈ।
ਬਿਲਕੁਲ ਬਿਲਕੁਲ। ਇਹ ਤਸਵੀਰਾਂ ਚਾਰੋਂ ਪਾਸੋਂ ਮੈਂ ਕਵਾਂਗਾ ਇੱਕ ਵਾਰ ਦਿਖਾ ਦਿੱਤੀਆਂ ਜਾਣ। ਇਹ ਹੱਥੀਂ ਬਣੀਆਂ ਤਸਵੀਰਾਂ ਨੇ, ਨਾਲ ਦੇ ਨਾਲ ਆਪਣੀ ਮਿਹਨਤ ਦੇ ਨਾਲ ਤਾਂ ਬਣਾਈਆਂ ਨੇ ਤੇ ਆਪਣੇ ਮਿਹਨਤ ਦੇ ਨਾਲ ਕੈਮਰੇ ਦੇ ਵਿੱਚ ਵੀ ਕੈਦ ਕੀਤੀਆਂ ਨੇ।
ਸਾਰੇ ਵਰਲਡ ਦੇ ਵਿੱਚ ਜਦੋਂ ਵੱਡੇ ਵੱਡੇ ਮਿਊਜ਼ੀਅਮ 'ਚ ਲੱਗੀਆਂ ਹੋਈਆਂ ਤਸਵੀਰਾਂ।
ਸੋ ਬਿਲਕੁਲ ਇਹ ਇੱਕ ਬਤੌਰ ਸਿੱਖ ਹੋਣ ਦੇ ਨਾਤੇ, ਬਤੌਰ ਪੱਤਰਕਾਰ ਹੋਣ ਦੇ ਨਾਤੇ ਆਪਣਾ ਜੋ ਇਹਨਾਂ ਨੇ ਫਰਜ਼ ਸੀ ਉਹ 84 ਦੇ ਵਿੱਚ ਪੂਰਾ ਕੀਤਾ ਹੈ। ਉਸ ਤੋਂ ਬਾਅਦ ਇੱਕ ਇਹ ਤਸਵੀਰ ਦਿਖਾਈ ਸੀਗੀ, 86 ਦੀ ਇਹ ਤਸਵੀਰ ਸੀਗੀ ਜਦੋਂ ਜਥੇਦਾਰ ਸਾਹਿਬ ਉਹਨਾਂ ਨੇ ਸਰਬੱਤ ਖਾਲਸਾ ਸੱਦਿਆ ਸੀ, ਤਾਂ ਉਸ ਵੇਲੇ ਇਹ ਇਕੱਠ ਬਹੁਤ ਮਾਇਨੇ ਰੱਖਦਾ ਸੀ, ਐਡੀ ਵੱਡੀ ਗਿਣਤੀ ਦੇ ਵਿੱਚ ਸਿੰਘਾਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਣਾ। ਤੇ ਇਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੀ ਤਸਵੀਰ। ਆਖਰੀ ਸਵਾਲ ਪੁੱਛਾਂਗਾ, ਤੁਸੀਂ ਸੰਤਾਂ ਨਾਲ ਕਾਫੀ ਸਮਾਂ ਬਤੀਤ ਕੀਤਾ, ਪਰਸਨਲ ਤੌਰ ਤੇ ਹੋਰ ਵੀ ਗੱਲਾਂ ਬਾਤਾਂ ਹੁੰਦੀਆਂ ਹੋਣਗੀਆਂ, ਕਿਹੋ ਜਿਹੀ ਵਿਚਾਰਧਾਰਾ ਸੀਗੀ ਉਹਨਾਂ ਦੀ?
ਨਹੀਂ, ਵਿਚਾਰਧਾਰਾ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਬੜੇ ਸ਼ਾਂਤ ਸੁਭਾਅ ਸੀ, ਕਦੀ ਪੋਲੀਟੀਕਲ ਗੱਲ ਨਹੀਂ ਸੀ ਹੋਈ। ਬਸ ਮੇਰਾ ਤੇ ਮਕਸਦ ਉਹ ਸੀ ਕਿ ਚੰਗੀ ਤਸਵੀਰ ਬਣ ਜਾਏ। ਉਹਨਾਂ ਦੀਆਂ ਜਿਹੜੀਆਂ ਬਾਹਰਲੇ ਆਉਂਦੇ ਸੀਗੇ, ਕੋਈ ਰਾਈਟਰ, ਕੋਈ ਲੀਡਰ, ਉਹਨਾਂ ਨਾਲ ਤਸਵੀਰਾਂ ਤੇ ਉਹ ਲਿਖਦੇ ਰਹਿਣ।
ਉਹਨਾਂ ਤੇ ਆਰਟੀਕਲ ਲਿਖੇ ਜਾਂਦੇ ਸੀਗੇ। ਹੂੰ
ਮੇਰਾ ਤਾਂ ਕੰਮ ਤਸਵੀਰ ਨੂੰ ਉਜਾਗਰ ਕਰਨਾ ਸੀਗਾ।
ਹੂੰ
ਮੇਰੀ ਹਰ ਤਸਵੀਰ ਬੋਲਦੀ ਹੈ, ਜਿਸ ਮੇਰੀ ਉਹ ਤੁਸੀਂ ਤਸਵੀਰ ਵੇਖ ਕੇ ਹੀ ਆਪਣੇ ਆਪ ਤੁਹਾਨੂੰ ਕਹਾਣੀ ਉਹ 'ਚ ਨਜ਼ਰ ਆਉਂਦੀ ਹੈ।
ਬਿਲਕੁਲ ਬਿਲਕੁਲ। ਧੰਨਵਾਦ ਸਰ, ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਓਕੇ।
ਬਹੁਤ ਵਧੀਆ ਲੱਗਾ ਕਿਉਂਕਿ ਸਾਡਾ ਵੀ ਇਹ ਪਹਿਲਾ ਐਕਸਪੀਰੀਅੰਸ ਸੀਗਾ ਇੱਕ ਸੀਨੀਅਰ ਫੋਟੋ ਜਰਨਲਿਸਟ ਨੂੰ ਮਿਲਣਾ ਤੇ ਉਹਨਾਂ ਦੀ ਜੋ ਸਮਾਂ ਹੰਢਾਇਆ ਜਾਂ ਜੋ ਸਮੇਂ ਦੇ ਦੌਰਾਨ ਉਹਨਾਂ ਨੇ ਆਪਣਾ ਕਰਤੱਵ ਪੂਰਾ ਕੀਤਾ, ਜੋ ਆਪਣੀ ਡਿਊਟੀ ਪੂਰੀ ਕੀਤੀ ਹੈ, ਉਹਦੇ ਤੋਂ ਵੀ ਆਪਾਂ ਜ਼ਰੂਰ ਕੁਝ ਨਾ ਕੁਝ ਸਿੱਖਾਂਗੇ। ਫਿਲਹਾਲ ਗੱਲ ਕਰਦੇ ਹਾਂ ਉਹਨਾਂ ਦੀ ਇਹ ਫੋਟੋ ਜਰਨਲਿਸਟ ਜੋ ਮੂੰਹੋਂ ਬੋਲਦੀਆਂ ਤਸਵੀਰਾਂ ਹੁੰਦੀਆਂ ਨੇ, ਕਿਉਂਕਿ ਇੱਕ ਫੋਟੋ ਜਰਨਲਿਸਟ ਦਾ ਕੰਮ ਇਹੀ ਹੁੰਦਾ ਹੈ ਕਿ ਉਸ ਤਸਵੀਰ ਨੂੰ ਉਸ ਬਾਬਤ ਖਿੱਚਿਆ ਜਾਵੇ, ਉਸ ਤਰੀਕੇ ਨਾਲ ਖਿੱਚਿਆ ਜਾਵੇ ਕਿ ਉਸ ਨੂੰ ਬਿਆਨ ਕਰਨ ਦੀ ਲੋੜ ਨਾ ਪਵੇ, ਉਹ ਤਸਵੀਰ ਮੂੰਹੋਂ ਬੋਲਦੀ ਹੋਵੇ। ਸੋ ਉਸੇ ਤਰੀਕੇ ਨਾਲ ਇਹ ਤਸਵੀਰਾਂ ਮੂੰਹੋਂ ਬੋਲਦੀਆਂ ਹੋਈਆਂ ਅੱਜ ਅਸੀਂ ਦੇਖ ਪਾ ਰਹੇ ਹਾਂ। ਤੇ ਜੇਕਰ ਤੁਸੀਂ ਵੀ ਕੋਈ ਗੂਗਲ ਤੇ ਫੋਟੋ ਸਰਚ ਕਰਦੇ ਹੈਗੇ ਹੋ 84 ਦੇ ਰਿਲੇਟਡ, ਤਾਂ ਤੁਹਾਨੂੰ ਉਹ ਸਾਰੀਆਂ ਤਸਵੀਰਾਂ ਇਹ ਸੀਨੀਅਰ ਜਰਨਲਿਸਟ ਸਤਪਾਲ ਦਾਨਿਸ਼ ਹੋਣਾਂ ਦੀਆਂ ਖਿੱਚੀਆਂ ਹੋਈਆਂ ਤੁਹਾਨੂੰ ਦਿਖਣਗੀਆਂ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, Nirpakh Post ਦੇ ਲਈ ਸਿਮਰਦੀਪ ਸਿੰਘ, amritsar.